ਦੇਖੋ, ਮੈਂ ਕਿੰਨੇ ਯਾਰਾਂ ਦੋਸਤਾਂ ਨੂੰ ਮਿਲਿਆ ਤੇ ਕਿੰਨੇ ਲੋਕਾਂ ਨੂੰ ਮਿਲ ਕੇ ਲੋਕਾਂ ਨੂੰ ਕਿਹਾ ਵੀ ਭਾਈ ਮੇਰੀ ਮਦਦ ਕਰੋ ਕਾਰੋਬਾਰ ਲਈ, ਮੈਨੂੰ ਰੁਪਈਆ ਚਾਹੀਦਾ, ਪੈਸਾ ਚਾਹੀਦਾ। ਸਭ ਟਾਈਮ ਦੇਈ ਜਾਂਦੇ ਆ, ਜਵਾਬ ਕੋਈ ਦਿੰਦਾ ਨਹੀਂ ਤੇ ਪੈਸੇ ਵੀ ਕੋਈ ਦਿੰਦਾ ਨਹੀਂ। ਤੇ ਹੁਣ ਮੈਂ ਕੀ ਕਰਾਂ?
ਪਾਪਾ ਜੀ, ਸਤਿ ਸ੍ਰੀ ਅਕਾਲ।
ਉਹ ਆ ਵੀ, ਕੀ ਹਾਲ ਆ ਪੁੱਤੇ?
ਪਾਪਾ ਜੀ, ਸਤਿ ਸ੍ਰੀ ਅਕਾਲ।
ਆ ਵੀ ਪੁੱਤੇ, ਕੀ ਹਾਲ ਆ ਤੁਹਾਡਾ? ਖੁਸ਼ ਹੋ? ਸਕੂਲ ਜਾਂਦੇ ਹੋ? ਇੱਥੇ ਆਓ, ਇੱਧਰ ਬੈਠੋ। ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ, ਪਹਿਲਾਂ ਮੈਨੂੰ ਦੱਸ। ਪਹਿਲਾਂ ਸ਼ੀਸ਼, ਤੂੰ ਦੱਸ ਕਿਹੜੀ ਕਲਾਸ 'ਚ ਪੜ੍ਹ ਰਿਹਾ?
6th।
ਤੇ ਤੂੰ ਵੀ ਨਾਲ?
ਮੈਂ
ਚਲੋ ਠੀਕ ਹੈ, ਵੈਰੀ ਗੁੱਡ। ਪੜ੍ਹਾਈ ਕਰੋ, ਕਿਉਂਕਿ ਅੱਜ ਕੱਲ੍ਹ ਪੜ੍ਹਾਈ ਬਹੁਤ ਜ਼ਰੂਰੀ ਹੈ। ਪੜ੍ਹ ਲਿਖ ਕੇ ਵੀ ਰਕਸ਼ਾ ਚਲਾਉਣਾ ਜ਼ਰੂਰੀ ਹੈ। ਜੇ ਆ ਰਕਸ਼ੇ ਵਾਲਾ ਵੀ ਅਨਪੜ੍ਹ ਹੋਵੇ ਤਾਂ ਵੀ ਉਹਨੂੰ ਪ੍ਰੋਬਲਮ ਹੈ ਟ੍ਰੈਫਿਕ 'ਚ, ਪਤਾ ਹੀ ਨਹੀਂ ਲੱਗਦਾ ਇੱਧਰੋਂ ਲੰਘਣਾ ਕਿ ਉੱਧਰੋਂ ਲੰਘਣਾ, ਖੱਬੇ ਲੰਘਣਾ ਕਿ ਸੱਜੇ ਲੰਘਣਾ। ਪੜ੍ਹਾਈ ਇੰਨੀ ਜ਼ਰੂਰੀ ਹੋ ਗਈ। ਗੱਡਾ ਚਲਾਉਣ ਵਾਲਾ ਵੀ ਜਿਹੜਾ ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ। ਸਭ ਬਾਅਦ ਇੱਦਾਂ ਦਾ ਹੋ ਗਿਆ, ਜ਼ਮਾਨਾ ਇੱਦਾਂ ਦਾ ਹੋ ਗਿਆ। ਇਸ ਕਰਕੇ ਪੜ੍ਹਾਈ ਬਹੁਤ ਜ਼ਰੂਰੀ ਹੈ। ਤੁਹਾਡਾ ਬਹੁਤ ਬਹੁਤ thank you, ਸ਼ਾਬਾਸ਼। ਆਇਆ ਕਰੋ, ਪਿਆਰ ਲੈ ਕੇ ਜਾਇਆ ਕਰੋ, ਮਿਲ ਕੇ ਜਾਇਆ ਕਰੋ, ਠੀਕ ਹੈ? ਹੁਣ ਮੈਂ ਤੁਹਾਨੂੰ ਦਿੰਨਾ ਆ ਪਿਆਰ, ਤੇ ਮਾੜੀ ਚੀਜ਼ ਨਹੀਂ ਖਾਣੀ, ਵਧੀਆ ਚੀਜ਼ ਲੈ ਕੇ ਖਾਣੀ ਹੈ। ਤੇ ਕਾਪੀਆਂ ਕਿਤਾਬਾਂ ਵੀ ਤੁਸੀਂ ਲੈ ਸਕਦੇ ਹੋ ਦੋਨੇ, ਜਾ ਕੇ ਫੜੋ ਵੀ, ਫੜ ਤੂੰ ਵੀ ਜਾ ਕੇ ਲੈ ਕੇ 50-50 ਕਰਕੇ ਖਾਓ, ਮੌਜਾਂ ਕਰੋ, ਹੱਸੋ, ਖੇਡੋ, ਜਾਓ। ਓਕੇ, ਠੀਕ ਹੈ ਬੇਟੇ, ਓਕੇ। ਖੋਸਲਾ ਜੀ, ਰਾਮ ਰਾਮ।
ਰਾਮ ਰਾਮ, ਕੀ ਹਾਲ ਹੈ?
ਠੀਕ, ਬਹੁਤ ਵਧੀਆ, ਤੁਸੀਂ ਸੁਣਾਓ ਕੀ ਹਾਲ ਆ?
ਬੜੀ ਦੇਰ ਬਾਅਦ ਮਿਲੇ।
ਹਾਂਜੀ।
ਹੋਰ ਠੀਕ ਹੋ?
ਠੀਕ ਹੈ ਜੀ।
ਬੜੀ ਦੇਰ ਬਾਅਦ ਮਿਲੇ।
ਹਾਂਜੀ।
ਕਿੱਦਾਂ ਚੱਲ ਰਿਹਾ ਕੰਮ ਕਾਰ?
ਬਹੁਤ ਵਧੀਆ ਜੀ, ਟਾਈਮ ਪਾਸ ਵਧੀਆ ਹੋ ਰਿਹਾ।
ਹੈਂ, ਵਧੀਆ ਹੀ ਚਾਹੀਦਾ।
ਹਾਂਜੀ।
ਬੈਠੋ ਸੇਠ ਜੀ।
ਠੀਕ ਹੈ, thank you ਜੀ।
ਹੋਰ ਸੇਠ ਜੀ, ਠੀਕ ਠਾਕ ਹੋ?
ਹਾਂਜੀ ਖੋਸਲਾ ਸਾਹਿਬ, ਮੈਂ ਬਿਲਕੁਲ ਠੀਕ ਹਾਂ ਤੇ ਮੈਨੂੰ ਇੱਕ ਕੰਮ ਸੀ ਤੁਹਾਡੇ ਤੱਕ, ਮੈਂ ਤਾਂ ਆਇਆ ਤੁਹਾਡੇ ਕੋਲ।
ਹੁਕਮ ਕਰੋ, ਮੇਰੇ ਲਾਇਕ ਦੱਸੋ ਕੀ ਸੇਵਾ?
ਖੋਸਲਾ ਸਾਹਿਬ, ਮੇਰਾ ਇੱਕ ਦੋਸਤ ਹੈ, ਉਹਦੀ ਲੜਕੀ ਦਾ ਵਿਆਹ ਆ ਤੇ ਮੈਂ ਪੈਲਸ ਬੁੱਕ ਕਰਾਉਣ ਆਇਆ ਤੁਹਾਡੇ ਕੋਲ।
ਪਹਿਲਾਂ ਸਰ ਤਰੀਕ ਦੱਸੋ, ਕਿਹੜੀ ਤਰੀਕ ਹੈ, ਮੈਂ ਚੈੱਕ ਕਰ ਲਵਾਂ, ਉਸ ਦਿਨ ਦੀ ਕੋਈ ਬੁਕਿੰਗ ਨਾ ਹੋਵੇ।
ਸਰ, 30 ਨਵੰਬਰ ਦਾ ਵਿਆਹ ਆ ਲੜਕੀ ਦਾ। ਤੇ ਡਾਇਰੀ ਮੰਗਾਓ, ਚੈੱਕ ਕਰੋ, ਡੇਟ ਖਾਲੀ ਹੈ।
ਸਰ, ਮੈਂ ਨਾ ਡਾਇਰੀ 'ਚੋਂ ਚੈੱਕ ਕਰਦਾ, ਫਿਰ ਤੁਹਾਨੂੰ ਦੱਸਦਾ। ਭਾਜੀ, 30 ਨਵੰਬਰ ਤਾਂ ਬੁੱਕ ਹੈ, ਤੁਸੀਂ 2 ਅਕਤੂਬਰ ਕਰ ਲਓ। 2 ਅਕਤੂਬਰ ਨੂੰ ਖਾਲੀ ਹੈ ਡੇਟ, ਸਾਰਾ ਦਿਨ ਤੁਹਾਡੇ ਕੋਲ ਹੀ ਰਹੇਗਾ। ਅਸੀਂ ਤਾਂ ਕਿਸੇ ਨੂੰ ਤੰਗ ਹੀ ਨਹੀਂ ਕਰਦੇ, ਜੋ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਸਸਤਾ ਸਾਡਾ ਹੀ ਪੈਲਸ ਹੈ।
ਹੈਲੋ, ਉਹ 30 ਨਵੰਬਰ ਦਾ ਇਹਨਾਂ ਕੋਲ ਖਾਲੀ ਨਹੀਂ ਹੈ ਤੇ 2 ਅਕਤੂਬਰ ਖਾਲੀ ਨਿਕਲ ਰਿਹਾ ਹੈ। 2 ਅਕਤੂਬਰ ਦਾ ਕਰਾ ਦਿਆਂ ਬੁੱਕ? ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਫਿਰ ਤੁਸੀਂ 2 ਅਕਤੂਬਰ ਦਾ ਬੁੱਕ ਕਰ ਲਓ, ਲਿਖ ਲਓ ਡੇਟ।
ਠੀਕ ਹੈ ਜੀ।
ਲੜਕੀ ਦਾ ਵਿਆਹ ਆ।
ਮਾਰਨਿੰਗ ਕਿ ਈਵਨਿੰਗ?
ਮਾਰਨਿੰਗ।
ਹਾਂ ਸਰ, ਕਿੰਨੇ ਜਾਣੇ ਹੋ ਜਾਣਗੇ ਤੁਹਾਡੇ ਦੋਨੋਂ ਪਰਿਵਾਰਾਂ ਦੇ?
ਤੁਸੀਂ ਮੰਨ ਕੇ ਚੱਲੋ 150 ਦੀ ਤਾਂ ਬਰਾਤ ਹੋਊਗੀ ਤੇ ਬਾਕੀ ਮੇਲ ਲੜਕੀ ਵਾਲਿਆਂ ਦਾ 150-200 ਉਹ ਵੀ ਹੋ ਜਾਣਾ, 300-350 ਦਾ ਬੰਦਾ ਘੱਟੋ ਘੱਟ ਹੈ ਹੀ ਹੈ।
ਸਰ, ਪਹਿਲਾਂ ਤੁਸੀਂ ਚਾਹ ਵਗੈਰਾ ਪੀਓਗੇ ਕਿ ਠੰਡਾ ਵਗੈਰਾ ਲਓਗੇ?
ਨਹੀਂ ਸਰ, ਮੈਂ ਚਾਹ ਪਾਣੀ ਤਾਂ ਪੀ ਕੇ ਆਇਆ, ਚਾਹ ਪਾਣੀ ਦੀ ਮੈਨੂੰ ਜ਼ਰੂਰਤ ਨਹੀਂ ਹੈ। ਤੇ ਤੁਸੀਂ ਇਹਦਾ ਸਾਰਾ ਦੱਸੋ ਮੈਨੂੰ ਕੀ ਹਿਸਾਬ ਕਿਤਾਬ ਹੈ ਪੈਲਸ ਦਾ।
ਭਾਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਡਾ ਮਤਲਬ ਹੁੰਦਾ ਪੁੱਛਣ ਦਾ ਵੀ ਡੀਜੇ, ਹਲਵਾਈ, ਸਮਾਨ ਸਾਰਾ ਅਸੀਂ ਇੰਤਜ਼ਾਮ ਕਰਨਾ।
ਤੁਸੀਂ ਹਾਂਜੀ ਸਾਨੂੰ ਖਾਲੀ ਪੈਲਸ ਦੇ ਦਿਓ ਤੇ ਉਹਦੇ ਵਿੱਚ ਸਾਨੂੰ ਡੀਜੇ ਦੇ ਦਿਓ, 10 ਬਹਿਰੇ ਦੇ ਦਿਓ।
ਠੀਕ ਹੈ ਜੀ।
ਹਲਵਾਈ ਅਸੀਂ ਆਪਣੇ ਲਾਵਾਂਗੇ, ਰੋਟੀ ਪਾਣੀ ਆਪਣਾ ਬਣਾਉਣਗੇ।
ਠੀਕ ਹੈ ਸਰ। ਸਰ, ਅਸੀਂ 1 ਲੱਖ ਰੁਪਈਆ ਲੈਂਦੇ ਹਾਂ ਪੈਲਸ ਦਾ। ਤੁਸੀਂ ਸਾਡੇ ਹੈਗੇ ਪੁਰਾਣੇ ਦੋਸਤ, ਜੋ ਤੁਹਾਨੂੰ ਚੰਗਾ ਲੱਗਦਾ ਦੇ ਦਿਓ।
ਸਰ, ਗੱਲ ਇੱਦਾਂ ਆ, ਉਹ ਜਿਹੜਾ ਲੜਕੀ ਦਾ ਫਾਦਰ ਹੈ ਨਾ, ਉਹ ਬਹੁਤ ਗਰੀਬ ਹੈ ਤੇ ਮੇਰਾ ਗੁਆਂਢੀ ਹੈ।
ਠੀਕ ਹੈ।
ਤੇ ਉਹ ਇੰਨੇ ਜੋਗਾ ਨਹੀਂ ਹੈਗਾ, ਲੱਖ ਜੋਗਾ, ਤੇ ਮੈਂ ਉਹਨੂੰ ਇਹ ਕਹਿ ਦਾਂਗਾ ਵੀ 50,000 ਰੁਪਇਆ ਮੈਂ ਤੁਹਾਨੂੰ ਦੇ ਦਾਂਗਾ।
ਠੀਕ ਹੈ।
ਉਹ ਵੀ 50,000 ਜਿਹੜਾ ਤੁਹਾਨੂੰ ਦੇਣਾ ਹੈ, ਉਹ ਵੀ ਆਪਣੇ ਕੋਲੋਂ ਮੈਂ ਦਿਆਂਗਾ, ਇਹ ਮੈਂ ਉਹਦੀ ਹੈਲਪ ਕਰਾਂਗਾ।
ਠੀਕ ਹੈ। ਹੁਣ ਸਰ, ਜੇ ਤਾਂ ਤੁਸੀਂ ਆਪਣੇ ਕੋਲੋਂ ਪੈਸੇ ਲਾਣਾ ਚਾਹੁੰਦੇ ਹੋ ਤਾਂ ਘਬਰਾਉਣ ਦੀ ਗੱਲ ਨਹੀਂ ਹੈ। ਆਹ ਲਓ ਚਾਬੀ ਫੜੋ, ਮੈਨੂੰ ਚਾਹੇ 1 ਰੁਪਿਆ ਦੇ ਦਿਓ। ਆਹ ਲਓ ਚਾਬੀ।
ਸਰ ਜੀ, ਇਹ ਤਾਂ ਤੁਸੀਂ ਮੇਰਾ ਨਾ ਮਾਣ ਰੱਖ ਲਿਆ, ਬਹੁਤ ਮੇਰਾ ਹੌਸਲਾ ਵੱਧ ਗਿਆ। ਮੈਨੂੰ ਬਹੁਤ ਉਮੀਦ ਸੀ ਤੁਹਾਡੇ ਤੇ ਕਿ ਖੋਸਲਾ ਸਾਹਿਬ ਮੈਨੂੰ ਨਹੀਂ ਜਵਾਬ ਦੇਣਗੇ। ਤੇ ਹੁਣ ਉਹਦੇ ਵਿੱਚ ਜਿਹੜਾ ਰੋਟੀ ਪਾਣੀ ਦਾ ਇੰਤਜ਼ਾਮ ਆ, ਉਹਦੇ ਵਿੱਚ ਵੀ ਰਾਸ਼ਨ ਪਾਣੀ ਉਹਨੂੰ ਮੈਂ ਆਪਣੇ ਕੋਲੋਂ ਦੇ ਰਿਹਾ।
ਓਕੇ।
ਕਿਉਂਕਿ ਗਰੀਬ ਬੰਦੇ ਨੇ ਜਦੋਂ ਮੰਗਾਰ ਹੀ ਮੈਨੂੰ ਕਰਤੀ ਏ ਵੀ ਇਹ ਯਾਰ ਤੇਰੇ ਆਸਰੇ ਸਾਡਾ ਲੜਕੀ ਦਾ ਵਿਆਹ ਹੋ ਜਾਊਗਾ ਤੇ ਅੱਜ ਤੂੰ ਚੱਲਦਾ ਪੁਰਜਾ ਆ, ਤੇ ਮੈਨੂੰ ਤੁਹਾਡਾ ਬਹੁਤ ਹੌਸਲਾ ਮਿਲਿਆ ਜਿਹੜਾ ਤੁਸੀਂ ਮੈਨੂੰ ਪੈਲਸ ਦੀ ਚਾਬੀ ਫੜਾਤੀ ਹੈ ਵੀ 1 ਰੁਪਈਆ ਵੀ ਨਾ ਦੇਈਂ ਤੇ ਤੂੰ ਵਿਆਹ ਕਰ ਕੁੜੀ ਦਾ।
ਭਾਜੀ, ਤੁਸੀਂ ਕੋਈ ਹੋਰ ਸੇਵਾ ਦੱਸੋ ਮੈਨੂੰ, ਮੈਂ ਜਨਰੇਟਰ ਦਾ ਵੀ ਇੰਤਜ਼ਾਮ ਕਰ ਦੂੰਗਾ, ਸਾਰੀਆਂ ਚੀਜ਼ਾਂ ਦਾ ਕਰ ਦੂੰਗਾ। ਤੁਹਾਡੀ ਲੜਕੀ ਹੋਈ ਜਾਂ ਸਾਡੀ ਲੜਕੀ ਹੋਈ, ਇੱਕੋ ਹੀ ਗੱਲ ਹੈ।
ਠੀਕ ਹੈ ਖੋਸਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਮੇਰੇ ਆਏ ਦਾ ਮਾਣ ਰੱਖਿਆ। ਜੈ ਹਿੰਦ।
Don't worry, ਇਹ ਤੁਹਾਡਾ ਆਪਣਾ ਹੀ ਹੈ ਸਰ। ਸਰ, ਤੁਸੀਂ ਸਾਡਾ ਪੈਲਸ ਬੁੱਕ ਕਰਾਉਂਦੇ ਰਹਿੰਦੇ ਹੋ, ਮੈਂ ਤੁਹਾਡਾ ਮਾਣ ਕੀਤਾ।
ਖੋਸਲਾ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।
ਓਕੇ।
ਓਕੇ। ਪਰਮਾਤਮਾ ਦੇ ਰੰਗ ਦੇਖੋ ਵੀ ਕਿੱਡੀ ਮੇਰੇ ਤੇ ਕਿਰਪਾ ਸੀ ਦਾਤੇ ਦੀ, ਤੇ ਹਰ ਚੀਜ਼ ਦੁਨੀਆ ਦੀ ਮੇਰੇ ਕੋਲ ਸੀ। ਬਿਜ਼ਨਸ ਦੇ ਵਿੱਚ ਪੈਸਾ, ਕਾਰੋਬਾਰ, ਕੋਠੀ, ਕਾਰ, ਦੋਸਤ, ਫਰੈਂਡ। ਅੱਜ ਮੈਨੂੰ ਦੇ ਲੋ ਪ੍ਰੋਬਲਮ ਆਈ ਹੈ ਤੇ ਮੈਂ ਕਿੰਨੇ ਹੀ ਰਿਸ਼ਤੇਦਾਰਾਂ ਕੋਲ ਜਾ ਕੇ ਆਇਆ ਹੈਲਪ ਲੈਣ ਲਈ। ਭੈਣ ਕੋਲ ਵੀ ਜਾ ਕੇ ਆਇਆ, ਕੁੜੀ ਲੱਕੀ ਕੋਲ ਵੀ ਜਾ ਕੇ ਆਇਆ, ਦੋਸਤ ਮਿੱਤਰਾਂ ਕੋਲ ਵੀ ਆ ਕੇ ਆਇਆ ਵੀ 20-20 30-30 ਹਜ਼ਾਰ ਦੀ ਮੈਨੂੰ ਹੈਲਪ ਦੇ ਦਿਓ, ਮੈਂ ਤਾਂ ਬਿਜ਼ਨਸ ਦੁਬਾਰਾ ਸ਼ੁਰੂ ਕਰਾਂ। ਤੇ ਹੁਣ ਤੇ ਮੈਂ ਕਸਮ ਖਾ ਲਈ ਏ ਵੀ ਅੱਜ ਤੋਂ ਬਾਅਦ ਮੈਂ ਕਦੇ ਜ਼ਿੰਦਗੀ 'ਚ ਸ਼ਰਾਬ ਵੀ ਨਹੀਂ ਪੀਵਾਂਗਾ, ਜੂਆ ਵੀ ਨਹੀਂ ਖੇਡਾਂਗਾ, ਮਾੜੀ ਸੰਗਤ ਵਿੱਚ ਵੀ ਨਹੀਂ ਪਵਾਂਗਾ ਤੇ ਉਹਨਾਂ ਨੂੰ ਕਦੇ ਫੋਨ ਵੀ ਨਹੀਂ ਕਰਾਂਗਾ ਤੇ ਨਾ ਮੈਂ ਉਹਨਾਂ ਦਾ ਕੰਪਨੀ ਮਾੜੀ ਵਾਲਿਆਂ ਦਾ ਫੋਨ ਸੁਣਾਂਗਾ। ਤੇ ਮੈਂ ਪ੍ਰਮਾਤਮਾ ਕੋਲੋਂ ਹੁਣ ਪ੍ਰਮਾਤਮਾ ਅੱਗੇ ਅਰਦਾਸ ਕਰ ਰਿਹਾ ਕਿ ਮੈਨੂੰ ਦੁਬਾਰਾ ਮੇਰੇ ਤੇ ਕਿਰਪਾ ਕਰ, ਮੈਂ ਆਪਣਾ ਕਾਰੋਬਾਰ ਕਰਕੇ ਦਾਲ ਰੋਟੀ ਖਾ ਸਕਾਂ। ਚੱਲ ਯਾਰ, ਇਹ ਜੋਨੀ ਦਾ ਘਰ ਆ, ਆਪਣਾ ਪੁਰਾਣਾ ਦੋਸਤ ਆ, ਚੱਲ ਅੱਜ ਇਹਨੂੰ ਮਿਲਦੇ ਆ, ਇਹਦੇ ਤੋਂ ਮਦਦ ਲੈਂਦੇ ਆ ਕੋਈ। ਜੋਨੀ ਸਾਹਿਬ, ਜੋਨੀ ਸਾਹਿਬ, ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਆਓ ਜੀ, ਆਓ ਜੀ, ਸ਼ਰੀਕ, ਕਿੱਦਾਂ ਹਾਲ ਜੀ? ਆਓ, ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਬੱਲੇ ਬੱਲੇ ਬੱਲੇ, ਠੀਕ, ਵਧੀਆ ਵਧੀਆ।
ਆ ਬੱਲੇ ਬੱਲੇ, ਸ਼ਰੀਕ, ਕਿੱਦਾਂ ਹਾਲ ਨੇ? ਬੜੇ ਦਿਨਾਂ ਬਾਅਦ।
ਹਾਂ ਹਾਂ ਹਾਂ, ਇਹਦੇ ਬੇਟੇ ਦੇ ਵਿਆਹ ਤੇ ਆਇਆ ਸੀ ਮੈਂ ਇੱਥੇ।
ਆ ਜਾਓ, ਆ ਜਾਓ, ਆ ਜਾਓ। ਹਾਂਜੀ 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 ਹਾਂਜੀ।
ਹੋਰ ਸੁਣਾਓ?
ਉਸ ਤੋਂ ਬਾਅਦ ਫਿਰ ਕਿੱਧਰ ਰਹੇ?
ਬਸ ਆਪਣੇ ਕੰਮਕਾਰ 'ਚ ਮਸਤ ਰਹੇ ਆ, ਟਾਈਮ ਪਾਸ ਹੋਈ ਗਿਆ, ਵਧੀਆ ਜ਼ਿੰਦਗੀ ਲੰਘੀ ਜਾ ਰਹੀ ਹੈ।
ਤੁਸੀਂ ਬੈਠੋ, ਤੁਹਾਨੂੰ ਥੋੜੀ ਜਿਹੀ ਚਾਹ ਪਿਲਾਈਏ।
ਠੀਕ ਹੈ ਜੀ, ਚਾਹ ਪੀਂਦੇ ਆ।
ਲਓ ਲਓ ਜੀ ਮਹਾਰਾਜ, ਚਾਹ ਪੀਓ ਜਰਾ ਪੱਤੀ ਮਾਰ ਕੇ।
ਠੀਕ ਹੈ ਜੀ, ਠੀਕ ਹੈ,
ਆ ਲਓ ਜੀ, ਆ ਲਓ।
ਠੀਕ ਹੈ, ਠੀਕ ਹੈ। ਵਾਹ ਬਈ ਵਾਹ, ਚਾਹ ਵੀ ਮਿੰਟਾਂ ਸਕਿੰਟਾਂ ਦੀ ਲੈ ਆਇਆ ਤੂੰ।
ਏਦਾਂ ਹੀ ਆ ਜੀ, ਏਦਾਂ ਹੀ ਆ, ਪੂਰੀਆਂ ਤਿਆਰੀਆਂ ਰੱਖੀਆਂ।
ਹਾਂਜੀ ਈਸ਼ਰ ਜੀ, ਬੜੇ ਦਿਨਾਂ ਬਾਅਦ ਆਏ ਹੋ ਮਹਾਰਾਜ। ਅੱਜ ਫਿਰ ਕਿੱਦਾਂ ਆਣੇ ਹੋਏ, ਹੁਕਮ ਕਰੋ।
ਜੋਨੀ, ਮੇਰਾ ਯਾਰ ਅੱਜ ਦਿਲ ਕੀਤਾ ਤੇਰੇ ਮੁੰਡੇ ਦੇ ਵਿਆਹ ਤੋਂ ਬਾਅਦ ਵੀ ਚੱਲ ਅੱਜ ਜੋਨੀ ਭਰਾ ਨੂੰ ਮਿਲ ਕੇ ਆ ਉਹਦੇ ਘਰੇ ਜਾ ਕੇ, ਤੇ ਮੈਂ ਤੈਨੂੰ ਅੱਜ ਮਿਲਣ ਹੀ ਆਇਆ।
ਪਹਿਲਾਂ ਇਹ ਦੱਸ ਯਾਰਾ, ਖਾਣਾ ਪੀਣਾ ਕੀ ਹੈ? ਜੇ ਹੁਕਮ ਹੈ ਤੇ ਫੜ ਲਈਏ ਥੋੜੀ ਜੀ, ਕੋਈ ਪੈਗ ਸ਼ੈਗ ਲੈ ਆਈਏ।
ਉਹ ਜੋਨੀ, ਹੁਣ ਮੈਂ ਨਾ ਪੈਗ ਦਾ ਧਿਆਨ ਛੱਡਤਾ ਤੇ ਸ਼ਰਾਬ ਤੋਂ ਮੈਂ ਹੁਣ ਦੂਰ ਹੋ ਗਿਆ, ਮੈਨੂੰ ਪੈਗ ਦੀ ਲੋੜ ਨਹੀਂ ਆ। ਜਦੋਂ ਮੈਂ ਤੇਰੇ ਮੁੰਡੇ ਦੇ ਵਿਆਹ ਤੇ ਆਇਆ ਸੀਗਾ, ਰੱਜ ਰੱਜ ਸ਼ਰਾਬ ਪੀਤੀ ਤੇ ਬੜੇ ਭੰਗੜੇ ਪਾਏ, ਨਜ਼ਾਰੇ ਬਹੁਤ ਲਏ, ਵਿਆਹ ਦਾ ਮਜ਼ਾ ਬਹੁਤ ਆਇਆ।
ਉਦੋਂ ਪੈਗ ਲਾ ਲਾਂਗੇ ਯਾਰ, ਕੀ ਫਰਕ ਪੈਂਦਾ? ਪਹਿਲਾਂ ਵੀ ਤੇ ਬੈਠੇ ਰਹੇ ਆ ਕਈ ਵਾਰ ਆਪਾਂ।
ਜੋਨੀ, ਗੱਲ ਇਦਾਂ ਆ ਕਿ ਮੈਂ ਤੈਨੂੰ ਕੋਈ ਗੱਲ ਦੱਸਣੀ ਚਾਹੁੰਦਾ ਆ, ਇਸ ਕਰਕੇ ਮੈਂ ਪੈਗ ਦਾ ਨਾਂ ਨਹੀਂ ਲਿਆ। ਤੇ ਮੈਂ ਕਾਰੋਬਾਰ ਤੋਂ ਥੋੜਾ ਜਿਹਾ ਤੰਗ ਆ ਤੇ ਮੇਰਾ ਹੱਥ ਤੰਗ ਆ, ਮੈਂ ਇਸ ਕਰਕੇ ਤੇਰੇ ਕੋਲ ਆਇਆ।
ਈਸ਼ਰ ਯਾਰਾ, ਤੂੰ ਹੁਕਮ ਕਰ।
ਜੋਨੀ ਯਾਰ, ਅਸਲ 'ਚ ਤਾਂ ਮੈਨੂੰ ਹੁਣ ਨਾ ਸ਼ਰਮ ਲੱਗਦੀ ਹੈ ਯਾਰ, ਮੈਂ ਕਿਹੜੇ ਮੂੰਹ ਨਾਲ ਲੋਕਾਂ ਤੋਂ ਪੈਸੇ ਮੰਗਾਂ। ਮੈਂ ਆਪ ਵੀ ਰਾਜੀ ਰਿਹਾ ਤੇ ਘਾਟਾ ਪੈ ਗਿਆ ਬਿਜ਼ਨਸ ਦੇ ਵਿੱਚ, ਬਿਜ਼ਨਸ ਮੇਰਾ ਫੇਲ ਹੋ ਗਿਆ। ਤੇ ਮੈਨੂੰ ਥੋੜੀ ਜਿਹੀ ਰਕਮ ਦੇ ਦੇ, 50,000 ਰੁਪਈਆ, ਮੈਂ ਕਾਰੋਬਾਰ 'ਚ ਮਹੀਨੇ ਦੋ ਮਹੀਨੇ 'ਚ ਤੈਨੂੰ ਵਿਆਜ ਵੀ ਮੋੜ ਦਾਂਗਾ ਤੇ ਤੇਰੀ ਰਕਮ ਵੀ ਮੋੜ ਦਾਂਗਾ।
ਯਾਰਾ, ਆ ਵਿਆਜ ਵਾਲੀ ਕਿਹੜੀ ਗੱਲ ਕਰਤੀ? 50,000 ਦੀ ਕਿਹੜੀ ਗੱਲ ਹੈ? ਉਹ ਤੂੰ ਲੱਖ ਲੈ ਲਈ ਯਾਰ ਆਪਾਂ ਨੂੰ।
ਜੋਨੀ, ਮੈਨੂੰ ਇਹੀ ਉਮੀਦ ਸੀ ਬਈ ਮੈਨੂੰ ਜੋਨੀ ਨਾ ਨਹੀਂ ਕਰੂਗਾ। ਮੇਰਾ ਦਿਲ ਖੁਸ਼ ਕਰਤਾ ਤੂੰ ਇਹ ਗੱਲ ਕਹਿ ਕੇ।
ਨਾਲੇ ਯਾਰ, ਤੂੰ ਕਹਿੰਦਾ ਸੀ ਵੀ ਮੈਂ ਗੀਤ ਗੂਤ ਕਰਾਣੇ ਆ, ਉਹ ਆਪਣਾ ਸਟੂਡੀਓ ਉੱਪਰ ਤਿਆਰ ਹੈ, ਕਰਾ ਲੈ। ਉਹ ਬੇਸ਼ੱਕ ਪੈਸਾ ਨਾ ਦੇਈ ਯਾਰ, ਯਾਰ ਯਾਰਾਂ ਦੇ ਕੰਮ ਆਉਂਦੇ ਨੇ। ਉਹ ਤੂੰ ਯਾਰਾ 1 ਰੁਪਈਆ ਨਾ ਦੇਈ, ਕਰਾ ਲੈ ਜੋ ਕਰਾਣਾ।
ਉਹ ਪਤਾ ਗੱਲ ਕੀ ਹੈ ਵੀ ਉਹ ਤਾਂ ਮੇਰਾ ਸ਼ੌਕ ਸੀ ਨਾ ਵੀ ਗਿੱਧਾ ਭੰਗੜਾ ਪਾਉਣਾ ਜਾਂ ਗੀਤ ਗੂਤ ਗਾਣੇ ਵਿਆਹਾਂ ਸ਼ਾਦੀਆਂ 'ਚ, ਤੇ ਆਪਾਂ ਰਿਸ਼ਤੇਦਾਰਾਂ 'ਚ ਬੜੀ ਖੁਸ਼ੀ ਮਨਾਉਂਦੇ ਸੀ। ਤੇ ਹੁਣ ਉਹ ਮੇਰਾ ਸ਼ੌਕ ਵੀ ਪਿੱਛੇ ਹਟ ਗਿਆ ਕਿਉਂਕਿ ਮੇਰਾ ਹੱਥ ਤੰਗ ਹੈ ਪੈਸੇ ਤੋਂ। ਤੇ ਹੁਣ ਮੈਂ ਕੋਈ ਬਿਜ਼ਨਸ ਬੁਜ਼ਨਸ ਕਰਦਾ ਆ ਤੇ ਫਿਰ ਮੇਰੇ ਕੋਲ ਪੈਸੇ ਪੂਸੇ ਆਉਣਗੇ, ਸੌਖਾ ਹੋਊਗਾ ਤੇ ਫਿਰ ਮੈਂ ਰਿਕਾਰਡਿੰਗ ਵੀ ਕਰਾਉਂਗਾ ਤੇ ਤੈਨੂੰ ਮਿਲ ਕੇ ਵੀ ਜਾਊਂਗਾ।
ਲੈ ਫਿਰ ਇੱਕ ਕੰਮ ਕਰ ਯਾਰਾ, ਥੋੜਾ ਜਿਹਾ ਟਾਈਮ ਦੇ ਦੇ ਯਾਰ ਮੈਨੂੰ। ਬੈਂਕ 'ਚ ਚੈੱਕ ਲਾਇਆ ਹੋਇਆ, ਬਸ ਕੈਸ਼ ਹੋ ਲੈਣ ਦੇ, 2 ਕੁ ਦਿਨਾਂ ਤੱਕ ਪੈਸੇ ਲੈ ਲਈ ਮੈਥੋਂ।
ਚੱਲ ਠੀਕ ਹੈ, ਫਿਰ ਮੈਂ 2 ਦਿਨ ਵੇਟ ਕਰ ਲੈਂਦਾ ਆ। ਤੇ ਮੇਰੀ ਮਦਦ ਤੂੰ ਬਹੁਤ ਜ਼ਰੂਰੀ ਕਰਨੀ ਹੈ ਕਿ ਉਹ ਯਾਰ ਮੈਂ ਨਾ ਤੈਨੂੰ ਦੱਸ ਨਹੀਂ ਸਕਦਾ, ਮੈਂ ਤੰਗ ਬਹੁਤ ਆ। ਮੇਰਾ ਤੇ ਸਮਝ ਲਓ ਵੀ ਰੋਟੀ ਪਾਣੀ ਤੋਂ ਵੀ ਹੱਥ ਤੰਗ ਆ।
ਫਿਰ ਤੂੰ ਯਾਰ ਇੱਕ ਕੰਮ ਕਰ, ਤੂੰ 2-3 ਹਜ਼ਾਰ ਰੁਪਏ ਮੇਰੇ ਤੋਂ ਲੈ ਜਾ, ਉਹ ਰੋਟੀ ਪਾਣੀ ਦਾ ਖਾ ਢੰਗ ਨਾਲ, ਪੈਸੇ ਤੂੰ ਬਾਕੀ ਬਾਅਦ ਚੋਂ ਲੈ ਜੀਂ ਮੇਰੇ ਕੋਲੋਂ।
ਉਹ ਨਹੀਂ ਯਾਰ ਜੋਨੀ, ਪਤਾ ਗੱਲ ਕੀ ਆ, ਮੇਰੀ ਤੂੰ ਮਦਦ ਚੱਜ ਨਾਲ ਹੀ ਕਰਦੇ, ਮੈਨੂੰ 1000 2000 ਨਹੀਂ ਚਾਹੀਦਾ। ਤੇ ਮੈਂ 1000 2000 ਲੈ ਜਾ ਕੇ ਵੀ ਆਪਣੀ ਇਨਸਲਟ ਸਮਝਾਂਗਾ ਵੀ ਯਾਰ ਐਵੇਂ ਪੈਸੇ ਮੰਗਦਾ ਫਿਰਦਾ।
ਲੈ ਵੀ ਮੈਨੂੰ ਮੈਸੇਜ ਆ ਲੈਣ ਦੇ ਬੈਂਕ ਤੋਂ ਵੀ ਚੈੱਕ ਪਾਸ ਹੈ, ਤਾਂ ਫੋਨ ਤੈਨੂੰ ਮੈਂ ਕਰੂੰਗਾ ਤੇ ਆ ਜੀਂ, ਪੈਸੇ ਲੈ ਜੀਂ।
ਚੰਗਾ ਫਿਰ ਜੌਨੀ, ਤੇਰਾ ਬਹੁਤ ਧੰਨਵਾਦ ਯਾਰ, ਤੂੰ ਮੇਰਾ ਹੌਸਲਾ ਵਧਾ ਦਿੱਤਾ ਆ ਤੇ ਮੈਂ ਇਹ ਸਮਝਦਾ ਕਿ ਮੈਨੂੰ ਕੱਲ੍ਹ ਪਰਸੋਂ 50,000 ਮਿਲ ਜਾਣਾ। ਹੁਣ ਤੂੰ ਮੈਨੂੰ ਦੇ ਇਜਾਜ਼ਤ ਤੇ ਮੈਂ ਫਿਰ ਚੱਲਦਾ ਆ। ਚੰਗਾ ਬਈ, ਠੀਕ ਹੈ।
ਹਾਂ, ਬਿਲਕੁਲ।
ਕੋਈ ਗੱਲ ਨਹੀਂ, ਮੈਂ ਵੇਟ ਕਰਾਂਗਾ।
ਪਰਵਾਹ ਨਹੀਂ।
ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਓ ਵਾਹ ਓ ਰੱਬਾ, ਕਦੀ ਇਸ ਬੰਦੇ ਦਾ ਵਕਤ ਦੇਖਿਆ, ਨੋਟ ਦਿਖਾਉਂਦਾ ਸੀ ਤੇ ਐਂ ਐਂ ਲਟਾਉਂਦਾ ਸੀ। ਅੱਜ ਕੀ ਹਾਲ ਹੈ ਯਾਰ ਇਸ ਵਿਚਾਰੇ ਦਾ। ਚੰਗਾ ਭਲਾ ਬਿਜ਼ਨਸ ਸੀ, ਸਾਰਾ ਵਿਚਾਰੇ ਦਾ ਖਰਾਬ ਹੋ ਗਿਆ। ਕਦੀ ਇਹ ਦਿੰਦਾ ਹੁੰਦਾ ਸੀ, ਅੱਜ ਮੰਗਣ ਦੀ ਨੌਬਤ ਆ ਗਈ ਇਹਦੀ।
ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ। ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ। ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਨਿਸਬਤ ਬਿਨਾ ਗੁਲਾਮ ਨਹੀਂ ਬਣਦਾ, ਇਸ਼ਕ ਦੇ ਬਾਝੋਂ ਹੀਰ ਨਹੀਂ। ਓ ਨਿਸਬਤ ਬਿਨਾ ਗੁਲਾਮ ਨਹੀਂ ਬਣਦਾ, ਇਸ਼ਕ ਦੇ ਬਾਝੋਂ ਹੀਰ ਨਹੀਂ। ਕਿਸ ਦੇ ਹਿੱਸੇ ਆਉਣੀ ਰਹਿਮਤ, ਇਹ ਤਾਂ ਕੋਈ ਨਹੀਂ ਕਹਿ ਸਕਦਾ। ਲਾਡੀ ਸ਼ਾਹ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ। ਲਾਡੀ ਸ਼ਾਹ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ। ਲਾਡੀ ਸ਼ਾਹ ਦੇ ਜਣਾ ਖਣਾ ਨਹੀਂ ਲੈ ਸਕਦਾ। ਹਾਏ ਹਾਏ। ਲਾਡੀ ਸ਼ਾਹ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ। ਮੇਰੇ ਸਾਈਂ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ। ਮੇਰੇ ਲਾਡੀ ਸ਼ਾਹ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।